ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਪਟਵਾਰੀ ਭਰਤੀ 2025 ਦੀ ਪੂਰੀ ਜਾਣਕਾਰੀ। ਇਹ ਸਰਕਾਰੀ ਨੌਕਰੀ ਲਈ ਲੱਖਾਂ ਉਮੀਦਵਾਰ ਉਡੀਕ ਕਰ ਰਹੇ ਹਨ। ਇਸ ਦੇ ਵਿੱਚ ਕੁੱਲ ਅਸਾਮੀਆਂ 1000 ਤੋਂ ਵੱਧ ਹੈ। ਇਸ ਦੀ ਯੋਗਤਾ ਗ੍ਰੈਜੂਏਸ਼ਨ ਅਤੇ 10ਵੀਂ ਪਾਸ, ਕੰਪਿਊਟਰ ਕੋਰਸ ਲਾਜ਼ਮੀ 120 ਘੰਟਿਆਂ ਦਾ, ਉਮਰ 18 ਤੋਂ ਲੈ ਕੇ 37 ਸਾਲ ਤੱਕ। ਇੱਕ ਲਿਖਤੀ ਪੇਪਰ ਹੋਵੇਗਾ। ਇਸ ਦੇ ਵਿੱਚ ਪ੍ਰੀਖਿਆ ਦੇ ਦੋ ਭਾਗ ਹੋਣਗੇ। ਪਹਿਲਾ ਭਾਗ ਪੰਜਾਬੀ ਦੇ 50 ਅੰਕ ਪਾਸ ਕਰਨੇ ਲਾਜ਼ਮੀ ਅਤੇ ਭਾਗ ਦੂਜਾ ਇਹਦੇ ਵਿੱਚ ਜੀਕੇ, ਮੈਥ, ਕੰਪਿਊਟਰ, ਪੰਜਾਬ ਦਾ ਇਤਿਹਾਸ, ਇਹ 100 ਅੰਕਾਂ ਦਾ ਹੋਊਗਾ। ਇਸ ਦੀ ਤਨਖਾਹ ਹੈਗੀ ਆ 19,900 ਤੋਂ ਲੈ ਕੇ 35,000 ਤੱਕ। ਟ੍ਰੇਨਿੰਗ ਦੌਰਾਨ 5000 ਪ੍ਰਤੀ ਮਹੀਨਾ ਮਿਲੇਗਾ। ਨੋਟੀਫਿਕੇਸ਼ਨ ਜਲਦ ਆਉਣ ਦੀ ਉਮੀਦ। ਜੇਕਰ ਤੁਸੀਂ ਪੰਜਾਬ ਪਟਵਾਰੀ ਦੀ ਨੌਕਰੀ ਤਿਆਰੀ ਕਰ ਰਹੇ ਹੋ ਤਾਂ ਇਹ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਆਪ ਜੀ ਦਾ ਧੰਨਵਾਦ।